ਮੇਨਤੀ ਇੱਕ ਅਸੀਂ ਸਾਰੇ ਹੀ ਖੜੇ ਹੋਵਾਂਗੇ ਮੁੱਖ ਮਹਿਮਾਨ ਜੀ ਵੱਲੋਂ ਕੌਮੀ ਚੰਡਾ ਦਾ ਰੌਣ ਦੀ ਰਸਮ ਅਦਾ ਕੀਤੀ ਜਾਵੇਗੀ ਪ੍ਰਚਾਰਾ ਯਤ ਅਜਿਹਾ ਕਰਦਤਾ ਦਿਵਸ ਸਮਾਰਕ ਮੌਕੇ ਸਰਦਾਰ ਕੁਲਦੀਪ ਸਿੰਘ ਜੀ ਧਾਲੀਵਾਲ ਜੋ ਪੰਜਾਬ ਸਰਕਾਰ ਦੇ ਬਤੌਰ ਕੈਬਨਿਟ ਮੰਤਰੀ ਸੇਵਾਵਾਂ ਨਿਭਾ ਰਹੇ ਨੇ ਉਹਮ ਵੱਲੋਂ ਕੌਮੀ ਚਟਾਨਾ ਰੌਣਦੀ ਦੀ ਰਸਮ ਅਨੁਸਾਰ ਦੇ ਪਿੰਡ ਦੇ ਕਲੀਅਰ ਕਲਾਕੀਏ 1 ਤੋਂ 8 ਅਗਸਤ 1960 ਨੂੰ ਸਰਦਾਰ ਹਰਬੰਸ ਸਿੰਘ ਧਾਲੀਵਾਲ ਜੀ ਦੇ ਘਰ ਇੱਕ ਕਿਸਾਨ ਪਰਿਵਾਰ ਦੇ ਉਪਰੰਤ ਜੇਣੇ ਕਾਰਜ ਦੇ ਵਿੱਚ ਉਹਦੇ ਦੀ ਸ਼ਮਰਤ ਆਪ ਕਰਦੇ ਨੇ آپ کی وجہ بدار بچہ لیا گیا آپ کے تین برا بھن سنبھلے اتوار سمے ਪੰਜਾਬ ਪੁਲਿਸ ਸਾਡੀਆਂ ਤੀਰਮੈਂਟ ਪੜਤੂਮਾ ਨੰਬਰ 1 ਕਮਾਂਡਰ ਐਸਆਈ ਕੁਲਵਿੰਦਰ ਸਿੰਘ ਪੰਜਾਬ ਪੁਲਿਸ ਐਸਆਈ ਰਣਜੀਤ ਸਿੰਘ ਕਮਾਂਡਰ ਪੁਆਇੰਟ ਨੰਬਰ 2 ਪੰਜਾਬ ਪੁਲਿਸ ਪੰਜਾਬ ਪੁਲਿਸ ਦੇ ਜਵਾਨ ਹਮੇਸ਼ਾ ਹੀ ਇਸ ਦੇਸ਼ ਨੂੰ ਫਦਰੂਨੀ ਦੇ ਬਾਰੀਖਾ ਤੇ ਆਪ ਜੀ ਤੁਹਾਨੂੰ ਲਈ ਆਪਣਾ ਯੋਗਦਾਨ ਪਾਉਂਦੇ ਨੇ ਇਹ ਐਸਾ ਹੀ ਹਰਪ੍ਰੀਤ ਸਿੰਘ ਕਮਾਂਡਰ ਪੁਲਿਸ ਨੰਬਰ 3 ਪੰਜਾਬ ਰਹਿਦਾ ਪੁਲਿਸ ਇੰਸਪੈਕਟਰ ਵਿਕੇਸ਼ ਕੁਮਾਰ ਪੰਜਾਬ ਓਮਕਾਰ ਪੂਰੇ ਦੇਸ਼ ਵਾਸੀਆਂ ਨੂੰ ਦੁਨੀਆ ਭਰ ਦੇ ਹਰ ਕੋਨੇ ਚ ਵੱਸਦੇ ਪੰਜਾਬੀਆਂ ਨੂੰ ਪੰਜਾਬ ਵਾਸੀਆਂ ਨੂੰ ਗਰਦਾਸਪੁਰ ਜ਼ਿਲ੍ਹੇ ਦੇ ਸਾਰੇ ਸ਼ਹਿਰੀਆਂ ਨੂੰ ਬਹੁਤ-ਬਹੁਤ ਵਧਾਈਆਂ ਹੋਣ ਅੱਜ ਦੇ ਦਿਨ ਸਾਡੇ ਸੰਵਿਧਾਨ ਦੀ ਜਿਹੜੀ ਉਹ ਲਾਗੂ ਹੋਇਆ ਸਾਡਾ ਸੰਵਿਧਾਨ ਉਹਦੇ ਮੈਂ ਬਾਬਾ ਸਾਹਿਬ ਅੰਬੇਦਕਰ ਜੀ ਜਿਨ੍ਹਾਂ ਨੇ ਸੰਵਿਧਾਨ ਦੀ ਰਚਨਾ ਕੀਤੀ ਉਹਨਾਂ ਨੂੰ ਵੀ ਯਾਦ ਕਰਦਿਆਂ ਉਹਨਾਂ ਦੇ ਵੱਡ ਮੁੱਲੇ ਯੋਗਦਾਨ ਨੂੰ ਜਿਹੜਾ ਉਹਨਾਂ ਨੇ ਪਾਇਆ ਉਹ ਬਹੁਤ ਵੱਡਾ ਇੱਕ ਕੰਮ ਕਰਕੇ ਗਏ ਆ ਸੋ ਅੱਜ ਦੇ ਮੌਕੇ ਸਾਡੀਆਂ ਸਹਦਾਾਂ ਦੇ ਉੱਤੇ ਜਿਹੜੇ ਸਾਡੇ ਜਵਾਨ ਸਾਡੇ ਪੰਜਾਬ ਦੇ ਅੰਦਰ ਸਾਡੇ ਫੌਜ ਦੇ ਜਵਾਨ ਸਾਡੇ ਬੀਐਸ ਸਾਡੇ ਜਿਹੜੇ ਸੀਐਲਪੀ ਦੇ ਸਾਡੇ ਪੰਜਾਬ ਪੁਲਿਸ ਦੇ ਜਵਾਨ ਜਿਹੜੇ ਪੰਜਾਬ ਤੇ ਦੇਸ਼ ਦੀ ਰੱਖਿਆ ਲਈ ਕੁਰਬਾਨੀਆਂ ਕਰਦੇ ਆ ਉਹਨਾਂ ਨੂੰ ਸਾਦਿਆਂ ਨੂੰ ਸਲੂਟ ਕਰਦਾ ਬਹੁਤ ਕੁਰਬਾਨੀਆਂ ਹੋਈਆਂ ਅੰਦਰ ਦੇਖ ਕੇ ਆਏ ਔਰ ਮੈਂ ਕਾਮਨਾ ਕਰਦਾ ਕਿ ਸਾਡਾ ਦੇਸ਼ ਅਕੀ ਕਦੇ ਸਾਡਾ ਪੰਜਾਬ ਸੂਬਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਹੇਠ ਰੰਗਲਾ ਪੰਜਾਬ ਬਣੇ ਉਹਦਾ ਇਸ ਪੰਜਾਬ ਦੇ ਵਿੱਚ ਸ਼ਾਂਤੀ ਰਵੇ ਸੁਖ ਸ਼ਾਂਤੀ ਰਵੇ ਸਾਡਾ ਹਰ ਪੱਖੋਂ ਵਕਾਾਸ ਹੋਵੇ ਇਹ ਮੈਂ ਅੱਜ ਕੰਮਾਂ ਵੀ ਕਰਦਾ ਉਹ ਸਭ ਨੂੰ ਬਹੁਤ ਬਹੁਤ ਵਧਾਈਆਂ ਵੀ ਤੇ ਸਰਕਾਰ ਜਿਸ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਗਰਮਲੇਹ ਹਮਲੇ ਹੋ ਰਹੇ ਨੇ ਹਨਾ ਕਈ ਜਿਹੜੇ ਹੈਗੇ ਨੇ ਕਾਰੋਬਾਰੀ ਉਹ ਪੰਜਾਬ ਛੱਡ ਕੇ ਜਾ ਰਹੇ ਨੇ ਅੱਜ ਦਾ ਦਿਨ ਬਹੁਤ ਇਤਿਹਾਸਿਕ ਦਿਨ ਹੈ ਆਪਾਂ ਫੇਰ ਕਿਤੇ ਇਹ ਗੱਲਾਂ ਸਾਰੀਆਂ ਕਰਾਂਗੇ ਅੱਜ ਦੇ ਦਿਨ ਤੇ ਸਿਰਫ ਵਧਾਈਆਂ ਹੀ ਸਭ ਨੂੰ ਦੇਣੀਆਂ ਬਾਕੀ ਗੱਲ ਨੀ ਕਰਾਂਗੇ ਸਰ ਕਲਾ ਨੌਰ ਤੋਂ ਇੱਕ ਜਵਾਨ ਜਰਚੀ ਤੋਂ ਆਇਆ ਸੀ ਉਹ ਆਪਣੇ ਪਰਿਵਾਰ ਦੇ ਨਾਲ ਕੇ ਆ ਕੇ ਉਹ ਅੰਦਰ ਸਲੂਟ ਕਰਕੇ ਆਏ ਆ ਜਵਾਨ ਜਿਹੜਾ ਸ਼ਹੀਦ ਹੋਇਆ ਉਹਨੂੰ ਸਲੂਟ ਕੀਤਾ ਜੋ ਵੀ ਸਰਕਾਰੀ ਸਹੂਲਤਾਂ ਪੰਜਾਬ ਸਰਕਾਰ ਦਿੰਦੀ ਆ ਜਾਂ ਸੈਂਟਰ ਦੇੰ ਉਹ ਸਾਰੀਆਂ ਸਹੂਲਤਾਂ ਉਸ ਪਰਿਵਾਰ ਨੂੰ ਦਿੱਤੀਆਂ ਜਾਂਦੀਆਂ ਆ